Welcome to Khanna News Live. ਬੀਤੇ 2 ਦਿਨ ਪਹਿਲਾਂ ਸਮਰਾਲਾ ਦੇ ਨੇੜਲੇ ਪਿੰਡ ਲਲਕਲਾਂ ਦੇ ਇੱਕ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਹਨਾਂ ਦੀ ਬਜ਼ੁਰਗ ਮਾਤਾ ਸੁਰਿੰਦਰ ਕੌਰ, ਉਮਰ 68 ਸਾਲਾ, ਲਾਪਤਾ ਹੈ। ਸੁਰਿੰਦਰ ਕੌਰ ਪਿੰਡ ਵਿੱਚ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ, ਜੋ ਕਿ ਪਿਛਲੇ 17 ਮਈ ਦੀ ਦੁਪਹਿਰ 3:30 ਵਜੇ ਤੋਂ ਲਾਪਤਾ ਹੈ, ਜਿਸ ਦੀ ਭਾਲ ਸਾਰੇ ਪਿੰਡ ਵੱਲੋਂ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਵੱਲੋਂ ਜਦੋਂ ਪਿੰਡ ਵਿੱਚ ਲੱਗੇ ਕੈਮਰੇ ਦੀ ਜਾਂਚ ਕੀਤੀ ਗਈ ਤਾਂ ਬਜ਼ੁਰਗ ਔਰਤ ਪਿੰਡ ਦੇ ਇੱਕ ਘਰ ਵਿੱਚ ਕੰਮ ਕਰਨ ਜਾਂਦੀ ਤਾਂ ਦਿਖਾਈ ਦੇ ਰਹੀ ਹੈ, ਪਰ ਉਸ ਤੋਂ ਬਾਅਦ ਉਹ ਘਰ ਵਿੱਚੋਂ ਬਾਹਰ ਨਹੀਂ ਨਿਕਲੀ, ਜਿਸ ਦੀ ਸੂਚਨਾ ਪੁਲਿਸ ਨੂੰ ਤੁਰੰਤ ਕੀਤੀ ਗਈ ਅਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪਿੰਡ ਦੇ ਉਸ ਘਰ ਵਿੱਚ ਤਲਾਸ਼ੀ ਲਿੱਤੀ ਤਾਂ ਰਸੋਈ ਵਿੱਚੋਂ ਸੁਰਿੰਦਰ ਕੌਰ ਦੀ ਲਾਸ਼ ਬਰਾਮਦ ਹੋਈ ਹੈ। ਪੁਲਿਸ ਵੱਲੋਂ ਘਰ ਦੇ ਮਾਲਕ ਜਿੰਦਰ ਸਿੰਘ ਮੌਂਟੀ ਦੇ ਭਤੀਜੇ ਤੇ ਪਰਚਾ ਦਰਜ ਕਰ ਲਿਆ ਹੈ ਅਤੇ ਲਾਸ਼ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਕੀ ਨਾਂ ਜੀ?
ਕੁਲਦੀਪ ਕੌਰ ਜੀ।
ਜਿਹਨਾਂ ਦੀ ਡੈਥ ਹੋਈ ਹੈ ਜਾਂ ਮਰਡਰ ਹੋਇਆ, ਕੌਣ ਸੀਗਾ ਜੀ?
ਉਹ ਮੇਰੀ ਮੰਮੀ ਸੀਗੇ, ਮਦਰ।
ਕੀ ਹੋਇਆ, ਕਿ ਪਤਾ ਲੱਗਿਆ?
ਉਹ ਘਰ ਤੋਂ ਕੰਮ ਕਰਨ ਗਏ ਸੀਗੇ, ਕਿਸੇ ਦੇ ਘਰੇ ਗਏ ਸੀਗੇ। ਘਰ ਤੋਂ 3:30 ਵਜੇ ਗਏ ਆ, ਮੁੜ ਕੇ ਫਿਰ ਘਰੇ ਵਾਪਸ ਆਏ ਨਹੀਂ ਹੈਗੇ।
ਕਿੱਦਾਂ ਦੀ ਗੱਲ ਹੈ ਜੀ ਇਹ?
ਇਹ 17 ਤਰੀਕ ਦੀ ਗੱਲ ਹੈ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਦਾ ਮਰਡਰ ਹੋ ਗਿਆ?
ਸਾਨੂੰ ਤਾਂ ਜੀ ਹਲੇ ਕੋਈ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਉਹ ਜਦੋਂ ਘਰੇ ਨਹੀਂ ਆਏ ਹੈਗੇ, ਫਿਰ ਅਸੀਂ ਨੇ ਪੁਲਿਸ ਕੰਪਲੇਂਟ ਕੀਤੀ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਸਾਡੇ ਸਰਪੰਚ ਨੇ ਸਾਡੀ ਸੁਣੀ। ਉਹ ਆਏ ਪੁਲਿਸ ਵਾਲੇ, ਉਹਨਾਂ ਨੇ ਛਾਣਬੀਣ ਮਾੜੀ ਮੋਟੀ ਕੀਤੀ ਤਾਂ ਚਲੇ ਗਏ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਉੱਥੇ ਡੈਥ ਹੋਈ ਹੈ, ਮਰਡਰ ਹੋਇਆ?
ਜਦੋਂ ਹੁਣ 2 ਦਿਨ ਘਰੇ ਮੰਮੀ ਆਏ ਨਹੀਂ ਹੈਗੇ, ਫਿਰ ਕੱਲ੍ਹ ਫੇਰ ਆਏ ਪੁਲਿਸ ਵਾਲੇ ਰਾਤ ਨੂੰ, ਫਿਰ ਰਾਤੀ ਉਹਨਾਂ ਛਾਣਬੀਣ ਕਰੀ ਤੇ ਤਾਂ ਉਹਨਾਂ ਦੀ ਡੈੱਡ ਬੋਡੀ ਮਿਲੀ ਉਹਨਾਂ ਨੂੰ।
ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ।
ਕਿਸ ਤਰ੍ਹਾਂ ਇਨਸਾਫ ਹੋਣਾ?
ਸਾਡੀ ਕੋਈ ਜਿਵੇਂ ਅਸੀਂ ਗਰੀਬ ਬੰਦੇ ਹਾਂ, ਨਾ ਤਾਂ ਅਸੀਂ ਕੇਸ ਲੜ ਸਕਦੇ ਹਾਂ ਉਹਨਾਂ ਨਾਲ, ਠੀਕ ਹੈ ਜੀ। ਜਿਵੇਂ ਵੀ ਹੁੰਦਾ ਸਾਨੂੰ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਅਸਲੀ ਮੁਜਰਮ ਆ ਉਹ ਬਾਹਰ ਫਿਰਦਾ, ਉਹਨੂੰ ਵੀ ਜੇਲ੍ਹ 'ਚ ਪਾਇਆ ਜਾਵੇ।
ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਜਿਨ੍ਹਾਂ ਦਾ ਕਤਲ ਹੋਇਆ, ਕੌਣ ਲੱਗਦੇ ਤੁਹਾਡੇ?
ਜਿਹਦਾ ਕਤਲ ਹੋਇਆ ਉਹ ਮੇਰੀ ਮੰਮੀ ਸੀ।
ਕੀ ਨਾਮ ਸੀ?
ਉਹਦਾ ਨਾਮ ਸੁਰਿੰਦਰ ਕੌਰ ਸੀ।
ਉਮਰ ਕਿੰਨੀ ਸੀ?
ਉਹਨਾਂ ਦੀ ਉਮਰ 68 ਸਾਲ ਸੀ।
ਕੀ ਮਾਮਲਾ ਕੀ ਸੀ ਪੂਰਾ, ਕਿਵੇਂ ਹੋਇਆ?
ਮਾਮਲਾ ਹੀ ਵੀਰੇ ਜੀ ਇਹ ਸੀ, ਉਹ ਕਿਸੇ ਦੇ ਘਰਾਂ ਕੰਮ ਕਰਨ ਜਾਂਦੀ ਸੀ, ਪਹਿਲਾਂ ਵੀ ਜਾਂਦੀ ਸੀ ਜੀ।
ਕਿਹਨਾਂ ਦੇ ਘਰੇ ਕੰਮ ਕਰਦੇ?
ਇੱਥੇ ਆਪਣੇ ਕੋਲ ਆ ਮੋਤੀ ਜਿੰਦਰ ਕਹਿੰਦੇ ਨੇ ਜੀ, ਉਹਨਾਂ ਦੇ ਘਰਾਂ ਕੰਮ ਕਰਨ ਗਈ ਹੈ, ਘਰਾਂ ਦੱਸ ਕੇ ਗਈ ਹੈ ਜੀ। ਠੀਕ ਆ ਜੀ, ਦੱਸ ਕੇ ਗਈ ਆ ਤੇ ਉਹ ਤੋਂ ਬਾਅਦ ਸਾਨੂੰ 2 ਦਿਨ ਮਾਤਾ ਸਾਡੀ ਘਰਾਂ ਨਹੀਂ ਆਈ ਹੈਗੀ।
ਕਿੰਨੀ ਤਰੀਕ ਦੀ ਗੱਲ ਹੈ ਉਹ ਲਾਪਤਾ?
ਇਹ 17 ਤਰੀਕ ਦੀ 3:30 ਵਜੇ ਦੀ ਗੱਲ ਆ ਜੀ।
ਠੀਕ ਹੈ।
ਅਸੀਂ ਕੱਲ੍ਹ ਸਾਰੇ ਪਿੰਡ ਦੇ ਕੈਮਰੇ ਚੈੱਕ ਕਰੇ, ਉਹ ਪਿੰਡ ਤੋਂ ਬਾਹਰ ਨਹੀਂ ਸੀ ਗਈ, ਉਹ ਸਿਰਫ ਉਨੇ ਕੁ ਏਰੀਏ 'ਚ ਗਾਇਬ ਹੋ ਗਈ ਸੀ। ਸਾਰੇ ਪੰਚ ਸਰਪੰਚ ਸਾਡੇ ਨਾਲ ਸੀ, ਕੈਮਰੇ ਦੇਖੇ ਨੇ ਜੀ। ਠੀਕ ਹੈ ਜੀ। ਤੇ ਕੱਲ੍ਹ ਪੁਲਿਸ ਨੇ ਕੀ ਕਰਿਆ ਜੀ, ਲਾਸ਼ ਕੱਢ ਲਈ ਜੀ ਉਹਨਾਂ ਦੇ ਘਰ ਤੋਂ।
ਰਸੋਈ ਦੇ ਥੱਲੇ ਤੋਂ, ਜਦ ਕਿ ਸਾਰੇ ਘਰ ਦੇ ਉੱਥੇ ਕੋਲ ਸੀ। ਆਪਣੀ ਰਸੋਈ 'ਚ ਲਾਸ਼ ਪਈ ਹੋਵੇ, ਆਪਾਂ ਨੂੰ ਪਤਾ ਨਾ ਹੋਵੇ ਜੀ ਘਰ 'ਚ, ਹੈ ਨਾ ਜੀ। ਸਾਰੇ ਧੀਆਂ ਭੈਣਾਂ ਉਹਨਾਂ ਦੇ ਘਰਾਂ 'ਚ ਗਏ, ਉਹਨਾਂ ਦੇ ਘਰਾਂ ਕੋਈ ਪ੍ਰੋਗਰਾਮ ਸੀ, ਡੈਥ ਹੋ ਗਈ ਸੀ ਉਹਨਾਂ ਦੇ ਜੀ। ਉਹ ਘਰਾਂ ਰਿਸ਼ਤੇਦਾਰ ਦੇ ਰਸੋਈ 'ਚ ਪੈਰਾਂ 'ਚ ਲਾਸ਼ ਪਈ ਸੀ ਜੀ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ।
ਹੋਇਆ ਕੀ ਹੈ, ਕਿਵੇਂ ਲੱਗਦਾ ਤੁਹਾਨੂੰ, ਕੀ ਗੱਲ ਹੋਈ ਹੋਈ?
ਕਿਉਂ ਮਾਰਿਆ ਗਿਆ ਉਹਨਾਂ ਨੂੰ?
ਇਹ ਹੀ ਮਾਰਿਆ ਗਿਆ। ਇੱਕ ਮੁੰਡਾ ਜੀ ਉਹਨਾਂ ਦੇ ਰਿਸ਼ਤੇਦਾਰ ਆਇਆ ਵਾ ਸੀ ਜੀ, ਇੱਕ ਉਹਨਾਂ ਦਾ ਪਿਓ ਮੁੰਡੇ ਦਾ। ਇਹ ਉਹਨਾਂ ਦੀ ਬੀਬੀ ਨੂੰ ਮਾਰਨ ਲੱਗੇ ਸੀ, ਆਪਦੀ ਉਮਰ ਕੀ ਘਰ ਵਾਲੀ ਨੂੰ ਮਾਰਨ ਲੱਗਿਆ ਸੀ। ਹਾਂ, ਘਰ ਵਾਲੀ ਨੂੰ ਮਾਰਨ ਲੱਗੇ ਸੀ। ਮੇਰੀ ਮੰਮੀ ਉਹਨਾਂ ਦੇ ਉੱਪਰ ਚਲੀ ਗਈ, ਉਹਨਾਂ ਨੇ ਉਹਨੂੰ ਛੱਡ ਕੇ ਮੇਰੀ ਮੰਮੀ ਦਾ ਗਲ ਘੁੱਟ ਕੇ ਮਾਰ।
ਬਚਾਉਣ ਚਲੇ ਗਏ ਸੀ ਉਹ?
ਬਚਾਓ ਨਹੀਂ, ਉਹਨਾਂ ਦੇ ਘਰਾਂ ਕੰਮ ਕਰਨ ਜਾਂਦੇ ਸੀ। ਮੰਮੀ ਨੂੰ ਪਤਾ ਨਹੀਂ ਸੀ ਵੀ ਉਹ ਲੜਦੇ ਨੇ ਜੀ, ਵੀ ਉਹਨੂੰ ਮਾਰਨ ਲੱਗੇ ਨੇ, ਤੇ ਮੰਮੀ ਅੰਦਰ ਵੜ ਗਈ, ਬਸ ਉਹਨਾਂ ਨੇ ਮਾਰਤਾ ਜੀ। ਫਿਰ ਉੱਧਰੋਂ ਕੀ ਹੋਇਆ, ਮੇਰਾ ਬਾਪੂ ਉੱਧਰੋਂ ਪੁਲ ਤੋਂ ਆ ਰਿਹਾ ਸੀ ਜੀ। ਜਿਹੜੀ ਉਹਨਾਂ ਦੀ ਮੰਮੀ ਸੀ, ਉਹਨੂੰ ਜਦ ਗਲ ਘੁੱਟ ਕੇ ਬੀਚ ਮਾਰ ਰਹੇ ਸੀ, ਮੇਰੇ ਬਾਪੂ ਨੂੰ ਉਹਨੇ ਹੱਥ ਮਾਰਿਆ, ਕਹਿੰਦੀ ਮੈਨੂੰ ਛਡਾ ਲਓ। ਮੇਰੇ ਡੈਡੀ ਨੇ ਚੱਕ ਕੇ ਉਹਨੂੰ ਅੰਦਰ ਵੀ ਪਾਇਆ ਜੀ, ਜਿਹੜੀ ਉਹਨਾਂ ਦੀ ਬੁੜੀ ਸੀ ਜੀ, ਠੀਕ ਆ, ਚੱਕ ਕੇ ਪਾਇਆ। ਮੇਰੇ ਬਾਪੂ ਨੂੰ ਉਹਨਾਂ ਨੇ ਚਾਹ ਵੀ ਪਿਲਾਈ ਆ ਜੀ। ਨਾਲੇ ਮੇਰੀ ਮੰਮੀ ਉੱਥੇ ਅੰਦਰ ਮਰੀ ਪਈ ਸੀ, ਉਹ ਮੁੰਡੇ ਨੇ ਜਿਹਨੇ ਮਾਰੀ ਯਾਰ ਬੁੜੇ ਨੇ।
ਯਾਨੀ ਮੰਮੀ ਤੁਹਾਡੀ ਪਹਿਲਾਂ ਮਾਰਤੀ ਸੀ ਉਹਨਾਂ ਨੇ?
ਮੰਮੀ ਮਾਰਤੀ ਸੀ ਉਹਨਾਂ ਨੇ ਪਹਿਲਾਂ ਜੀ, ਬਾਪੂ ਨੂੰ ਉਹਨਾਂ ਬਹਾਨੇ ਨਾਲ ਬਿਠਾ ਲਿਆ ਸੀ।
ਤੇ ਜਿੱਦਾਂ ਤੁਹਾਡੀ ਮੰਮੀ ਗਾਇਬ ਹੋਈ ਹੈ, ਤੁਸੀਂ ਪੁਲਿਸ ਨੂੰ ਰਿਪੋਰਟ ਲਿਖਾਈ?
ਹਾਂਜੀ, ਪੁਲਿਸ ਨੂੰ ਰਿਪੋਰਟ ਲਿਖਾਈ ਸੀ ਜੀ। ਦੋ ਮੁਲਾਜ਼ਮ ਆਏ ਸੀ, ਮਾੜਾ ਕੁ ਦੇਖ ਕੇ ਚਲੇ ਗਏ ਉਹ, ਮਤਲਬ ਕਿ ਪੁੱਛ ਗਿੱਛ ਕਰੀ ਵੀ ਸੀ।
ਉਹ ਘਰ ਦੇ ਵਿੱਚ ਕਿੰਨੇ ਫੈਮਿਲੀ ਮੈਂਬਰ ਰਹਿੰਦੇ ਨੇ?
ਉਹ ਫੈਮਿਲੀ ਮੈਂਬਰ ਹੈਗੇ ਨੇ ਜੀ, ਉਹ 'ਚ ਪਿਓ ਆ, ਉਹਦੀ ਘਰ ਵਾਲੀ ਆ, ਮੁੰਡਾ, ਕੁੜੀ, ਉਹਦੇ ਛੋਟੇ ਛੋਟੇ ਬੱਚੇ ਨੇ ਜੀ।
ਤੇ ਹੁਣ ਪੁਲਿਸ ਵੱਲੋਂ ਪਰਚਾ ਕੀਤਾ ਗਿਆ, ਕਿਹਦੇ ਕੀਤਾ ਗਿਆ?
ਪਰਚਾ ਸਿਰਫ ਉਹ ਇੱਕ ਬੰਦੇ ਦੇ ਕੀਤਾ ਇਹਨਾਂ ਨੇ ਵੀ ਜਿਹੜਾ ਉਹਨਾਂ ਦਾ ਰਿਸ਼ਤੇਦਾਰ ਆਇਆ ਸੀ,
ਤੁਸੀਂ ਕੀ ਮੰਗ ਰਹੇ ਹੋ?
ਜਦ ਕਿ ਉਹਨਾਂ ਦਾ ਜਿਹੜਾ ਪਿਓ ਸੀ ਉਹ ਵੀ ਉਹਦੇ ਨਾਲ ਸੀ, ਉਹਦੇ ਉੱਤੇ ਕਾਤੇ ਨਹੀਂ ਪਰਚਾ ਪਾਇਆ ਉਹਨਾਂ ਨੇ। ਮੰਗ ਕਰਦੇ ਜੀ ਉਹਨੂੰ ਵੀ ਨਾਲ ਉਹ ਸਜ਼ਾ ਹੋਣੀ ਚਾਹੀਦੀ, ਪਰਚਾ ਪਾਇਆ ਜਾਵੇ। ਉਹ ਘਰਾਂ ਫਿਰਦਾ ਪਿਆ ਜੀ, ਉਹ 'ਤੇ ਕਾਤੇ ਨਹੀਂ ਪਰਚਾ ਪਾਇਆ।
ਹੁਣ ਡੈਡ ਬੋਡੀ ਕਿੱਥੇ ਹੈ?
ਡੈੱਡ ਬੋਡੀ ਸਮਰਾਲੇ ਪਈ ਆ ਜੀ।
ਪੋਸਟਮਾਰਟਮ ਹੋ ਗਿਆ?
ਨਹੀਂ ਹੋਇਆ ਨਹੀਂ ਹੈਗਾ, ਪੋਸਟਮਾਰਟਮ ਹੋਇਆ ਨਹੀਂ ਹੈਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਉਹ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰੇ ਘਰੇ ਪਤਨੀ ਸੀ ਮੇਰੀ।
ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਉਹ 60-62 ਸਾਲ ਦੀ।
ਕਿੰਨੇ ਬੱਚੇ ਹੋ ਗਏ?
ਮੇਰੇ ਤਿੰਨ ਬੱਚੇ ਆ, ਇੱਕ ਕਾਕਾ, ਦੋ ਗੁੱਡੀਆਂ ਜੀ।
ਹੋਇਆ ਕੀ ਹੈ ਜੀ?
ਹੋਇਆ ਕਿ ਕੰਮ ਆਮ ਜਿਵੇਂ ਜਾਂਦੀ ਅੱਗੇ ਕੰਮ ਕਰਨ ਜਾਂਦੀ ਆ ਉਹਨਾਂ ਦੇ।
ਕਿੰਨੇ ਟਾਈਮ ਤੋਂ ਕੰਮ ਕਰਦੇ ਸੀ ਉਹਨਾਂ ਦੇ ਘਰੇ?
ਆਪਣੇ ਵੀ ਤੇ 16-17 ਸਾਲ ਤੋਂ ਕਿਸੇ ਕਿਸੇ ਦੇ ਕਦੇ ਕਿਸੇ ਦੇ, ਜਾਨੀ ਉਹਨਾਂ ਦੇ ਹੁਣ ਲਗਾਤਾਰ 3-4 ਦਿਨ ਹੋ ਗਏ ਸੀ ਕੰਮ ਕਰ।
ਇਹੋ ਜਿਹਾ ਕੀ ਕਾਰਨ ਹੋਇਆ ਜਿਹੜੇ ਉਹਨਾਂ ਨੂੰ?
ਕਾਰਨ ਉਹਨਾਂ ਦਾ ਆਪਸ ਵਿੱਚ ਹੀ ਭਾਈਆਂ ਭਾਈਆਂ ਦਾ ਰੌਲਾ ਸੀ ਜੀ।
ਕਿਸ ਤਰ੍ਹਾਂ ਰੌਲਾ ਸੀ, ਕੀ ਚੱਕਰ?
ਰੌਲਾ ਕੋਈ ਹੋਊਗਾ ਲੈਣ ਦੇਣ ਇਹਨਾਂ ਦਾ ਪੈਸਾ।
ਫਿਰ ਇਹਨਾਂ ਨੂੰ ਕਿਉਂ ਮਾਰਿਆ ਗਿਆ ਉਹਨਾਂ ਨੂੰ?
ਬਸ ਇਹ ਜਿਵੇਂ ਕਹਿ ਵੀ ਉਹ ਉਲਝੇ ਹੋਏ ਸੀ ਆਪਸੇ, ਇਹ ਕਿਤੇ ਮੌਕੇ ਨਾਲ ਚਲੇ ਗਏ ਮੇਰੇ ਘਰ ਦੇ। ਇਹਨਾਂ ਕਿਹਾ ਪਹਿਲਾਂ ਆਹ ਮੁੱਦਾ ਚੱਕੀਏ ਵੀ ਉਹ ਤਾਂ ਘਰੇ ਹੀ ਬੁੜੀ ਰਹਿਣੀ ਆ, ਮਾਰਨੀ ਤਾਂ ਬੁੜੀ ਸੀ ਉਹਨਾਂ ਨੇ।
ਤਾਂ ਤੁਹਾਡੀ ਘਰ ਵਾਲੀ ਮਾਰ
ਇਹ ਮਾਰਤੀ ਮੇਰੇ ਘਰ ਵਾਲੀ।
ਕਹਿੰਦੇ ਤੁਸੀਂ ਗਏ ਸੀ?
ਹਾਂਜੀ।
ਕਹਿੰਦੇ ਤੁਹਾਨੂੰ ਚਾਹ ਵੀ ਪਿਲਾਈ ਹੈ?
ਆ ਚਾਹ ਵੀ ਪਿਲਾਈ ਆ ਮੈਨੂੰ। ਮੈਂ ਪੁੱਛਿਆ, ਮੈਂ ਕਿਹਾ ਮੇਰੇ ਘਰ ਦੇ, ਕਹਿੰਦੇ ਉਹ ਹੁਣੇ ਗਏ ਆ। ਮੈਂ ਜਦ ਆਪਦਾ ਫੋਨ ਕੱਢਿਆ ਲਾਇਆ, ਜਦੇ ਨੰਬਰ ਉਹਨਾਂ ਦਾ ਬੰਦ ਆ ਉਹਨਾਂ ਦਾ।
ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਨਾਂ ਦੇ ਘਰੇ ਹੀ ਨੇ ਉਹ?
ਘਰੇ ਹੀ ਸ਼ੱਕ ਮੈਨੂੰ ਆਪਦੇ ਪਰਿਵਾਰ ਤੇ ਪੂਰੀ ਆਪਣੇ ਹੈਗੀ ਸੀ।
ਅੱਛਾ ਜੀ।
ਹਾਂ, ਕਿ ਮੇਰਾ ਟੱਬਰ ਮੈਨੂੰ ਮਿੰਟ ਮਿੰਟ ਦੱਸ ਕੇ ਜਾਂਦਾ ਵੀ ਮੈਂ ਉੱਥੇ ਤੱਕ ਚੱਲੀ ਆ, ਇੰਨਾ ਟਾਈਮ ਲੱਗੂਗਾ।
ਤੇ ਫਿਰ ਡੈੱਡ ਬੋਡੀ ਦਾ ਕਦੋਂ ਪਤਾ ਲੱਗਿਆ ਤੁਹਾਨੂੰ?
ਇਹਦਾ ਤਾਂ ਸਾਨੂੰ ਰਾਤ ਪਤਾ ਲੱਗੇਗਾ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
7 ਵਜੇ। ਮੰਗ ਮੈਂ ਤਾਂ ਇਹ ਆ ਵੀ ਮੈਂ ਤਾਂ ਇੱਕ ਰੋਲਿਆ ਹੋਇਆ ਹੈਗਾ ਸੀ, ਅਜੇ ਕਿਰਾਏ ਦੇ ਮਕਾਨ ਤੇ ਬੈਠਾ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਇਨਸਾਫ ਚਾਹੁੰਦੇ ਹੋ?
ਇਨਸਾਫ ਮੈਂ ਬਸ ਵੀ ਮੈਂ ਪਰਿਵਾਰ ਵਿਚਾਰ, ਹਾਂ, ਉਹ ਜਿਹੜਾ ਅਸਲੀ ਆ ਬੰਦਾ ਜਿਹਦੇ ਘਰ ਹੋਇਆ ਉਹਨੂੰ ਚੱਕੇ, ਹਰਜਿੰਦਰ ਸਿੰਘ। ਹਾਂਜੀ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।